ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਆਪਣੇ Kaur boutique channel ਤੇ। ਆਸ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਤੇ ਕਾਫੀ ਭੈਣਾਂ ਦੇ ਸਾਨੂੰ ਮੈਸੇਜ ਆ ਰਹੇ ਸੀ ਔਰ ਕਾਫੀ ਭੈਣਾਂ ਨੂੰ ਇਹ ਪ੍ਰੋਬਲਮ ਆਂਦੀ ਆ ਕਿ ਜਿਨ੍ਹਾਂ ਦੇ ਗਲੇ ਜਿਹੜੇ ਆ ਪਿੱਛੇ ਨੂੰ ਜਾਂਦੇ ਆ, ਉਸ ਸ਼ਰਟ ਦੀ ਆਪਾਂ cutting ਕਿਵੇਂ ਕਰਨੀ ਆ। ਉਸ ਚੀਜ਼ ਦੇ ਜੋ ਮੇਨ ਪੁਆਇੰਟ ਲੈ ਕੇ ਤੁਹਾਡੇ ਲਈ ਅਸੀਂ ਵੀਡੀਓ ਲੈ ਕੇ ਆਏ ਆ। ਇਹ ਆਪਾਂ ਇੱਕ ਸ਼ਰਟ cutting ਕਰਨ ਲੱਗੇ ਆ ਤੇ ਆਪਾਂ ਦੋ ਪੱਲੇ cutting ਕਰਕੇ ਵਿਛਾ ਲਏ ਨੇ, ਠੀਕ ਹੈ ਜੀ। ਇਹਦੀ ਜੋ ਲੈਂਥ ਹੈਗੀ ਆ ਪੰਤਾਲੀ ਇੰਚ ਰੈਡੀ ਆ ਤੇ ਆਪਾਂ ਤਿੰਨ ਇੰਚ ਫਾਲਤੂ ਲੈ ਲਿਆ ਆ ਫਰੰਟ ਪਾਰਟ, ਔਰ ਜੋ ਬੈਕ ਪਾਰਟ ਹੈ ਉਹ ਤੁਸੀਂ ਅੱਧਾ ਜਾਂ ਪੌਣਾ ਇੰਚ ਐਕਸਟਰਾ ਲੈ ਲੈਣਾ ਹੈ, ਠੀਕ ਹੈ ਜੀ। ਜਿਨ੍ਹਾਂ ਦੀ ਹਮੇਸ਼ਾ ਇਹ ਪ੍ਰੋਬਲਮ ਆਂਦੀ ਆ ਕਿ ਸਾਡਾ ਗਲਾ ਜਿਹੜਾ ਪਿੱਛੇ ਨੂੰ ਡਿੱਗਦਾ ਆ, ਉਹਨਾਂ ਦੇ ਲਈ ਸਪੈਸ਼ਲ ਆ ਕਿ ਤੁਸੀਂ ਜੋ ਬੈਕ ਪਾਰਟ ਹੈ ਉਹ ਹਮੇਸ਼ਾ ਅੱਧਾ ਇੰਚ ਫਾਲਤੂ ਰੱਖਣਾ ਹੈ, ਠੀਕ ਹੈ ਜੀ। ਉਹਦੀ ਆਪਾਂ ਅੱਜ ਤੁਹਾਨੂੰ ਸਟਿਚਿੰਗ ਦੱਸਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਨਾਪ ਦੇਖਾਂਗੇ। ਜੋ ਸਾਡੀ ਲੈਂਥ ਹੈਗੀ ਹੈ ਸਾਡੀ ਪੰਤਾਲੀ ਇੰਚ, ਔਰ ਸਾਡੀ ਜੋ ਫਿਟਿੰਗ ਲਈ ਚੈਸਟ ਹੈਗੀ ਹੈ ਚੌਵੀ, ਕਮਰ ਹੈਗੀ ਹੈ ਬਾਈ ਐਂਡ ਹਾਫ, ਹਿਪ ਹੈਗੀ ਹੈ ਛੱਬੀ, ਠੀਕ ਹੈ ਜੀ। ਚੌਵੀ, ਸਾਢੇ ਬਾਈ ਤੇ ਛੱਬੀ ਇਹ ਸਾਡਾ ਨਾਪ ਹੈਗਾ। ਇਸ ਨਾਪ ਦਾ ਅਸੀਂ ਸੂਟ cutting ਕਰਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਆ, ਇੱਥੋਂ ਆਪਾਂ ਨੇ ਸਿੱਧੀ ਲਾਈਨ ਡਰਾ ਕਰ ਲੈਣੀ ਆ ਇਸ ਤਰ੍ਹਾਂ। ਇੱਥੋਂ ਆਪਾਂ ਮਾਰਕਿੰਗ ਕਰਾਂਗੇ ਇਸ ਤਰ੍ਹਾਂ। ਤੁਸੀਂ ਇੰਚੀ ਟੇਪ ਨੂੰ ਸਿੱਧਾ ਰੱਖ ਲੈਣਾ ਆ ਇੱਥੋਂ, ਕਿਉਂਕਿ ਚੌਵੀ ਚੈਸਟ ਹੈ ਤਾਂ ਆਪਾਂ ਇਹਨਾਂ ਦਾ ਮੋਢਾ ਜਿਹੜਾ ਲਗਾਵਾਂਗੇ ਆਰਮ ਹੋਲ ਅੱਠ ਇੰਚ ਤੇ ਲਗਾਵਾਂਗੇ, ਠੀਕ ਹੈ ਜੀ। ਔਰ ਉਹਨਾਂ ਦੀ ਪਲੇਟ ਹੈਗੀ ਹੈ ਬਾਰਾਂ ਤੇ cutting ਹੋਣੀ, ਕਿਉਂਕਿ ਸਾਢੇ ਗਿਆਰਾਂ ਰੈਡੀ ਆ ਤਾਂ ਆਪਾਂ ਬਾਰਾਂ ਤੇ ਨਿਸ਼ਾਨੀ ਲਾਵਾਂਗੇ। ਔਰ ਸੱਤ ਇੰਚ ਪਲੇਟ ਦੀ ਲੈਂਥ ਹੋ ਜਾਣੀ ਹੈ ਔਰ ਸੱਤ ਦਾ ਹਾਫ ਕਰ ਲੈਣਾ ਆ, ਇੱਥੇ ਸਾਡਾ ਕਮਰ ਦਾ ਨਿਸ਼ਾਨ ਆ ਜਾਣਾ, ਠੀਕ ਹੈ ਜੀ। ਇਸੇ ਤਰ੍ਹਾਂ ਇੰਚੀ ਟੇਪ ਰੱਖ ਕੇ ਅਸੀਂ ਨੀਚੇ ਲੈਂਥ ਦਾ ਵੀ ਨਿਸ਼ਾਨ ਲਗਾ ਲੈਣਾ ਆ। ਜਿਵੇਂ ਪੰਤਾਲੀ ਹੈ ਤਾਂ ਆਪਾਂ ਪੰਤਾਲੀ ਐਂਡ ਹਾਫ ਤੇ ਲਗਾ ਲਾਂਗੇ, ਠੀਕ ਹੈ ਜੀ। ਸਾਢੇ ਪੰਤਾਲੀ ਇੰਚ ਤੇ ਅਸੀਂ ਨਿਸ਼ਾਨੀ ਲਗਾ ਲੈਣੀ ਹੈ, ਠੀਕ ਹੈ। ਹੁਣ ਆਪਾਂ ਨੇ ਇੱਕ ਨਿਸ਼ਾਨ ਰਹਿ ਗਿਆ ਸਾਡਾ ਹਿੱਪ ਦਾ। ਇਹ ਜੋ ਆਰਮ ਹੋਲ ਦਾ ਨਿਸ਼ਾਨ ਲਗਾਇਆ, ਇਸ ਨਿਸ਼ਾਨ ਤੇ ਇੰਚੀ ਟੇਪ ਨੂੰ ਰੱਖ ਕੇ ਤੁਸੀਂ ਜਿੰਨੀ ਚੈਸਟ ਉਹਦੀ ਹਿੱਪ ਲਾਈਨ ਹੈਗੀ ਆ, ਸਾਈਡ ਸੀਨ ਹੈਗੀ ਆ, ਉਹ ਤੋਂ ਇੱਕ ਇੰਚ ਫਾਲਤੂ ਰੱਖ ਲੈਣਾ, ਠੀਕ ਹੈ ਜੀ। ਜਿਵੇਂ ਇੱਥੇ ਮੇਰੇ ਕਸਟਮਰ ਦੀ ਪੰਦਰਾਂ ਹੈ ਤਾਂ ਮੈਂ ਸੋਲਾਂ ਰੱਖ ਰਹੀ ਹਾਂ, ਕਿਉਂਕਿ ਫੁੱਲ ਪਲੇਟਸ ਪਾਣੀਆਂ ਆ, ਠੀਕ ਹੈ। ਹੁਣ ਆਪਾਂ ਇਹਨਾਂ ਨਿਸ਼ਾਨਾਂ ਨੂੰ ਕਰ ਲੈਣਾ ਹੈ ਸਿੱਧਾ। ਇਹ ਜੋ ਪਲੇਟ ਦਾ ਨਿਸ਼ਾਨ ਹੁੰਦਾ ਇਹਨੂੰ ਤੁਸੀਂ ਛੋਟਾ ਰੱਖ ਲਿਓ, ਕਿਉਂਕਿ ਤੁਹਾਨੂੰ ਕਨਫਿਊਜ਼ਨ ਨਹੀਂ ਹੋਊਗੀ ਕੋਈ ਕਿ ਕਿਹੜੇ ਨਿਸ਼ਾਨ ਤੇ ਅਸੀਂ ਕੀ ਮਾਰਕਿੰਗ ਕਰਨੀ ਹੈ।
ਠੀਕ ਹੈ ਜੀ। ਹੁਣ ਆਪਾਂ ਇੱਥੇ ਲਗਾਵਾਂਗੇ ਫਿਟਿੰਗ ਦੇ ਨਿਸ਼ਾਨ। ਜੋ ਸਾਡੀ ਚੈਸਟ ਹੈਗੀ ਹੈ ਚੌਵੀ ਇੰਚ, ਚੌਵੀ ਦਾ ਹਾਫ ਹੋ ਗਿਆ ਜੀ ਬਾਰਾਂ, ਔਰ ਆਪਾਂ ਨੇ ਜੋ ਇੱਥੋਂ ਛੋਟੀ ਪਲੇਟ ਪਾਣੀ ਹੈ ਉਹਦਾ ਅੱਧਾ ਇੰਚ ਫਾਲਤੂ ਪਹਿਲਾਂ ਹੀ ਰੱਖ ਲੈਣਾ, ਠੀਕ ਹੈ ਜੀ। ਔਰ ਸਾਢੇ ਬਾਈ ਸਾਡੀ ਕਮਰ ਹੈ, ਸਵਾ ਗਿਆਰਾਂ ਹਾਫ ਆਂਦਾ ਹੈ, ਤਾਂ ਇਹਦੇ ਵਿੱਚ ਵੀ ਅਸੀਂ ਅੱਧਾ ਇੰਚ ਐਕਸਟਰਾ ਲਵਾਂਗੇ ਪਲੇਟ ਦੇ ਲਈ। ਔਰ ਛੱਬੀ ਇੰਚ ਸਾਡੀ ਜਿਹੜੀ ਹੈ ਹਿੱਪ ਹੈ, ਉਹ ਆਪਾਂ ਤੇਰਾਂ ਇੰਚ ਤੇ ਨਿਸ਼ਾਨੀ ਲਗਾ ਲਾਂਗੇ। ਔਰ ਇਹਨਾਂ ਨਿਸ਼ਾਨਾਂ ਨੂੰ ਆਪਾਂ ਸਿੱਧੇ ਮਿਲਾ ਲੈਣਾ ਹੈ, ਠੀਕ ਹੈ ਜੀ। ਜਦੋਂ ਆਪਾਂ ਇਹ ਫਿਟਿੰਗ ਦਾ ਨਿਸ਼ਾਨ ਲਗਾਣੇ, ਜੋ ਮੇਰੇ ਕਸਟਮਰ ਦਾ ਸੂਟ ਹੈ ਇਸ ਤਰ੍ਹਾਂ ਸੇਮ ਸਟਿਚਿੰਗ ਕੀਤੇ ਤੇ ਉਹਨਾਂ ਦੇ ਪਰਫੈਕਟ ਆ ਜਾਂਦਾ ਆ। ਕਈ ਵਾਰ ਕੀ ਹੁੰਦਾ ਹੈ ਕਿ ਕਈਆਂ ਦੀ ਇਹ ਚੀਜ਼ ਹੈਵੀ ਹੁੰਦੀ ਹੈ, ਤਾਂ ਉਹ ਤੁਸੀਂ ਕੀ ਕਰਨਾ, ਇਸ ਤਰ੍ਹਾਂ ਸ਼ੇਪ ਫੱਟੀ ਲੈ ਲੈਣੀ ਹੈ, ਠੀਕ ਹੈ ਜੀ। ਉਹਨਾਂ ਦੀ ਅਪਰ ਚੈਸਟ ਮਿਣ ਲੈਣੀ ਹੈ, ਇੱਥੋਂ ਅਪਰ ਚੈਸਟ ਦਾ ਨਿਸ਼ਾਨ ਲਗਾ ਲੈਣਾ ਹੈ ਤੇ ਇੱਥੋਂ ਇਸ ਤਰ੍ਹਾਂ ਤੁਸੀਂ ਗੋਲਾਈ ਦੇ ਕੇ ਨਿਸ਼ਾਨੀ ਲਗਾ ਲੈਣੀ ਹੈ, ਠੀਕ ਹੈ ਜੀ। ਉਹਦੇ ਨਾਲ ਕੀ ਹੈ, ਫਿਰ ਤੁਹਾਡਾ ਸੂਟ ਦੀ ਫਿਟਿੰਗ ਜਿਹੜੀ ਹੈ ਵਧੀਆ ਆਊਗੀ। ਹੁਣ ਆਪਾਂ ਨੇ ਜੋ ਮੇਨ ਹੈਗਾ ਤੀਰੇ ਦਾ ਨਿਸ਼ਾਨ, ਇੱਥੋਂ ਮੇਰੇ ਕਸਟਮਰ ਦਾ teera ਲੱਗਣਾ ਹੈ ਪੌਣੇ ਸੱਤ ਇੰਚ, ਠੀਕ ਹੈ। ਅੱਧਾ ਇੰਚ ਆਪਾਂ ਅੰਦਰ ਨੂੰ ਲਵਾਂਗੇ। ਅੱਪਰ ਤੋਂ ਵੀ ਆਪਾਂ ਅਸੀਂ ਲਗਾ ਲੈਣਾ ਹੈ ਪੌਣੇ ਸੱਤ ਇੰਚ, ਠੀਕ ਹੈ ਜੀ। ਇਹਨੂੰ ਆਪਾਂ ਸਿੱਧਾ ਮਿਲਾ ਲੈਣਾ ਹੈ ਔਰ ਇਸ ਨਿਸ਼ਾਨ ਨੂੰ ਤਿਰਛਾ ਮਿਲਾ ਲੈਣਾ। ਹੁਣ ਇਹਦੀ ਜੋ ਗੋਲਾਈ ਪਾਣੀ ਹੈ ਇਹ ਸਾਡੀ ਪੈਣੀ ਹੈ ਇੱਥੋਂ ਸਾਢੇ ਤਿੰਨ ਇੰਚ ਦੀ, ਠੀਕ ਹੈ ਜੀ। ਇਹ ਮੈਂ ਸਪੈਸ਼ਲ ਵੀਡੀਓ ਵੀ ਬਣਾ ਕੇ ਪਾਈ ਹੋਈ ਹੈ, ਤੁਸੀਂ ਉਹ ਵੀ ਚੈੱਕ ਕਰ ਸਕਦੇ ਹੋ ਕਿ ਕਿਸ ਫਿਟਿੰਗ ਦੇ ਹਿਸਾਬ ਦੇ ਨਾਲ ਆਪਾਂ ਕਿੰਨੀ ਗੋਲਾਈ ਪਾਣੀ, ਕਿਉਂਕਿ ਮੋਸਟਲੀ ਪ੍ਰੋਬਲਮ ਸਾਨੂੰ ਇੱਥੇ ਹੀ ਆਉਂਦੀ ਆ। ਇਸ ਫਿਟਿੰਗ ਦੇ ਲਈ ਆਪਾਂ ਇੱਥੋਂ ਤਕਰੀਬਨ ਸਾਢੇ ਤਿੰਨ ਇੰਚ ਦੀ ਗੋਲਾਈ ਪਾ ਲਾਂਗੇ ਇਸ ਤਰ੍ਹਾਂ, ਠੀਕ ਹੈ ਜੀ। ਔਰ ਜੋ ਅੰਦਰ ਤੋਂ ਹੈਗੀ ਹੈ ਉਹ ਸਾਡੀ ਪਊਗੀ ਦੋ ਇੰਚ ਦੀ। ਇਸ ਤਰ੍ਹਾਂ ਆਪਾਂ ਇਹਨੂੰ ਤਿਰਛੀ ਲਾਈਨ ਜਿਹੜੀ ਆਪਾਂ ਬਣਾਈ ਸੀਗੀ ਉਹਦੇ ਨਾਲ ਮਿਲਾ ਲੈਣਾ ਹੈ, ਠੀਕ ਹੈ ਜੀ। ਹੁਣ ਆਪਾਂ ਇੱਥੋਂ ਲਵਾਂਗੇ ਜੋ ਗਲੇ ਦੀ ਬਰੋਡ, ਜਿੰਨੀ ਵੀ ਤੁਸੀਂ ਗਲੇ ਦੀ ਬਰੋਡ ਪਾਉਂਦੇ ਹੋ, ਨਾਰਮਲ ਢਾਈ, ਤੇ ਮੇਰੇ ਕਸਟਮਰ ਦੀ ਇੱਥੇ ਤਿੰਨ ਹੈ ਤਾਂ ਮੈਂ ਤਿੰਨ ਤੇ ਨਿਸ਼ਾਨੀ ਲਗਾ ਰਹੀ ਹਾਂ। ਔਰ ਇੱਥੋਂ ਅੱਧਾ ਇੰਚ ਡਾਊਨ ਕਰ ਲੈਣਾ ਹੈ ਔਰ ਇਹਨੂੰ ਇਸ ਤਰ੍ਹਾਂ ਮਿਲਾ ਲੈਣਾ ਹੈ, ਠੀਕ ਹੈ ਜੀ। ਹੁਣ ਆਪਾਂ ਨੇ ਜੋ ਐਕਸਟਰਾ ਪਾਰਟ ਇੱਥੋਂ ਲਿਆ ਹੋਇਆ ਆ, ਸਭ ਤੋਂ ਪਹਿਲਾਂ ਮੈਂ ਜੋ ਸਿੱਧੀ ਲਾਈਨ ਡਰਾ ਕੀਤੀ ਇਹਨੂੰ cutting ਕਰ ਲੈਣੀ ਹੈ ਤਾਂ ਕਿ ਤੁਹਾਨੂੰ ਸਮਝਣ 'ਚ ਸੌਖਾ ਰਹੇ, ਠੀਕ ਹੈ ਜੀ। ਇਹ ਹੁਣ ਆਪਾਂ ਨੇ ਜਿਹੜਾ ਐਕਸਟਰਾ ਪਾਰਟ ਲਿਆ ਹੋਇਆ ਇੱਥੋਂ ਅੱਧਾ ਅੱਧਾ ਇੰਚ ਦਾ ਨਿਸ਼ਾਨੀ ਲਗਾ ਲੈਣੀ ਹੈ, ਠੀਕ ਹੈ ਜੀ, ਇਸ ਤਰ੍ਹਾਂ।
ਠੀਕ ਹੈ। ਹੁਣ ਆਪਾਂ ਨੇ ਇੱਥੋਂ ਅੱਧਾ ਇੰਚ ਜੋ ਇੱਥੇ ਡਾਊਨ ਪਾਈ, ਇੱਥੇ ਵੀ ਆਪਾਂ ਡਾਊਨ ਕਰਨੀ ਹੈ ਇਸ ਤਰ੍ਹਾਂ। ਹੁਣ ਆਪਾਂ ਪਹਿਲਾਂ ਬੈਕ ਸਾਈਡ ਤੋਂ cutting ਕਰਾਂਗੇ। ਇਹ ਦੇਖੋ, ਕਿਉਂਕਿ ਇਸ ਤਰ੍ਹਾਂ ਆਪਾਂ ਨੇ ਬੈਕ ਸਾਈਡ ਦੀ ਸ਼ੇਪ ਦੀ cutting ਕਰਨੀ ਹੈ। ਦੇਖੋ, ਇਹ ਆਪਾਂ ਨੇ cutting ਕਰ ਲਿਆ। ਹੁਣ ਆਪਾਂ ਇਹ ਫਰੰਟ ਦੀ ਕਾਟ ਪਾਵਾਂਗੇ, ਸਿਰਫ ਉੱਪਰਲੇ ਦੋ ਪੱਲੇ ਨੂੰ ਇਸ ਤਰ੍ਹਾਂ, ਔਰ ਇੱਥੋਂ ਆਪਾਂ ਇਸ ਤਰ੍ਹਾਂ cutting ਕਰ ਲੈਣਾ। ਠੀਕ ਹੈ ਜੀ। ਇਹ ਜੋ ਮੇਨ ਪੁਆਇੰਟ ਹੈਗਾ ਹੈ ਤੁਹਾਡਾ ਗਲਾ ਪਿੱਛੇ ਨਾ ਜਾਣ ਦਾ, ਕਿਉਂਕਿ ਇਹਦੇ ਨਾਲ ਕੀ ਹੁੰਦਾ ਹੈ ਕਿ ਜਦੋਂ ਅਸੀਂ ਸਿਲਾਈ ਕਰਨੀ ਹੈ ਤਾਂ ਇਹ ਸਾਡੀ ਚੀਜ਼ ਇਦਾਂ ਆ ਜਾਣੀ ਔਰ ਇਹ ਗਲੇ ਨੇ ਅੱਗੇ ਰਹਿਣਾ ਹੈ, ਬੈਕ ਸਾਈਡ ਨੂੰ ਖਿੱਚ ਨਹੀਂ ਹੋਣਾ ਹੈਗਾ। ਠੀਕ ਹੈ। ਜਿਵੇਂ ਤੁਸੀਂ ਦੇਖਦੇ ਹੋ ਕਿ ਜੋ ਰੈਡੀਮੇਡ ਕੁੜਤੀਆਂ ਆਉਂਦੀਆਂ ਆ, ਉਹਨਾਂ ਦੀ ਵੀ ਸਟਿਚਿੰਗ ਇਸ ਤਰ੍ਹਾਂ ਹੁੰਦੀ ਹੈ। ਉਹ ਤਾਂ ਹੀ ਹੁੰਦਾ ਹੈ ਕਿ ਸਾਡੇ ਜਿਹੜੇ ਫਰੰਟ ਨੈਕ ਹੈ ਉਹ ਪਿੱਛੇ ਨੂੰ ਨਾ ਜਾਣ। ਠੀਕ ਹੈ ਜੀ। ਹੁਣ ਆਪਾਂ ਪਾਵਾਂਗੇ ਇੱਥੇ ਪਲੇਟਾਂ। ਇੱਥੋਂ ਪਲੇਟ ਦੀ ਨਿਸ਼ਾਨੀ ਜਿਹੜੀ ਨਾਰਮਲ ਆਮ ਸਾਢੇ ਤਿੰਨ ਤੇ ਪੈਂਦੀ ਹੈ, ਕਿਉਂਕਿ ਫੁੱਲ ਸਾਈਜ਼ ਦੇ ਵਿੱਚ ਆਪਾਂ ਇੱਥੇ ਪਾਵਾਂਗੇ ਚਾਰ ਇੰਚ ਤੇ। ਠੀਕ ਹੈ ਜੀ। ਇੱਥੋਂ ਚਾਰ ਇੰਚ ਤੇ ਔਰ ਇੱਧਰ ਨੂੰ ਆਪਾਂ ਲਵਾਂਗੇ ਇਹਨਾਂ ਦਾ ਦੋ ਇੰਚ, ਔਰ ਇਹਨੂੰ ਇਸ ਤਰ੍ਹਾਂ ਤੁਸੀਂ ਕਮਰ ਤੋਂ ਇੱਕ ਇੰਚ ਨੀਚੇ ਨੂੰ ਮਿਲਾ ਲੈਣਾ ਆ। ਔਰ ਇਹ ਵਾਲੀ ਛੋਟੀ ਪਲੇਟ ਪਾਉਣ ਦੇ ਲਈ ਆਪਾਂ ਇਹ ਜੋ ਤੀਰੇ ਦਾ ਕ੍ਰੋਸ ਬਣਿਆ ਹੋਇਆ ਇਹਨੂੰ ਡਾਇਗਨਲ ਮਿਲਾ ਲੈਣਾ ਆ, ਔਰ ਇੱਥੋਂ ਆਪਾਂ ਨੇ ਇਹਦੇ ਬਰਾਬਰ ਇੰਚੀ ਟੇਪ ਨੂੰ ਸਿੱਧਾ ਰੱਖਣਾ ਆ ਇਸ ਤਰ੍ਹਾਂ। ਠੀਕ ਹੈ ਜੀ। ਇੱਥੇ ਸਾਡੀ ਛੋਟੀ ਪਲੇਟ ਪਏਗੀ, ਇਹ ਸਾਡੀ ਤਿਰਛੀ ਔਰ ਇਹ ਸਾਡੀ ਲੌਂਗ ਪਲੇਟ। ਇੱਥੇ ਆਪਾਂ ਲਗਾ ਲਾਂਗੇ ਥੋੜੇ ਜਿਹੇ ਕੱਟ। ਠੀਕ ਹੈ ਜੀ। ਇਹ ਸਾਡਾ ਪਲੇਟ ਦਾ ਕੱਟ ਹੋ ਗਿਆ ਔਰ ਇੱਥੇ ਹਿੱਪ ਦਾ। ਠੀਕ ਹੈ। ਆਸ ਕਰਦੇ ਹਾਂ ਕਿ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਹੋਊਗੀ। ਜਿਨ੍ਹਾਂ ਭੈਣਾਂ ਦੇ ਡਾਊਟ ਸੀ ਜਾਂ ਜਿਨ੍ਹਾਂ ਨੂੰ ਡਰ ਲੱਗਦਾ ਸੀ ਕਿ ਸਾਡੇ ਗਲੇ ਜਿਹੜੇ ਆ ਉਹ ਮੋਸਟਲੀ ਪਿੱਛੇ ਨੂੰ ਜਾਂਦੇ ਆ, ਉਹਨਾਂ ਦੀ ਜੋ ਕਨਫਿਊਜ਼ਨ ਆ ਉਹ ਕਲੀਅਰ ਹੋ ਗਈ ਹੋਏਗੀ ਇਸ ਵੀਡੀਓ ਦੇ ਰਾਹੀਂ। ਤੇ ਆਪਾਂ ਤੁਹਾਨੂੰ ਇਹਦੀ ਸਟਿਚਿੰਗ ਦੀ ਵੀਡੀਓ ਵੀ ਦਿਖਾਵਾਂਗੇ ਕਿ ਕਿਵੇਂ ਤੁਸੀਂ ਇਹਨੂੰ ਮੋਢਿਆਂ ਨੂੰ ਜੋੜਨਾ ਹੈ ਔਰ ਕਿਵੇਂ ਸਟਿਚ ਕਰਨਾ ਹੈ। ਬਾਕੀ ਤੁਸੀਂ ਜੋ ਮੇਨ ਇੱਕ ਚੀਜ਼ ਹੋਰ ਹੁੰਦੀ ਹੈ ਕਿ ਗਲਾ ਪਿੱਛੇ ਜਾਣ ਦਾ ਕਾਰਨ ਵੀ ਕਈ ਵਾਰ ਕੀ ਹੁੰਦਾ ਕਿ ਆਪਾਂ ਪਲੇਟ ਦੀ ਜਿਹੜੀ ਲੈਂਥ ਹੈਗੀ ਆ ਇੱਥੋਂ ਉਹ ਪ੍ਰੋਪਰ ਸਹੀ ਨਹੀਂ ਰੱਖਦੇ, ਉੱਚੀ ਹੋ ਜਾਂਦੀ ਹੈ ਜਾਂ ਨੀਵੀਂ ਹੋ ਜਾਂਦੀ, ਉਹਦੇ ਨਾਲ ਵੀ। ਇਹ ਤੁਸੀਂ ਬਿਲਕੁਲ ਪਰਫੈਕਟ ਰੱਖਿਆ ਕਰੋ ਉੱਪਰ ਤੋਂ ਲੈਂਥ, ਤਾਂ ਤੁਹਾਡਾ ਤਾਂ ਵੀ ਸੂਟ ਪਿੱਛੇ ਨੂੰ ਨਹੀਂ ਜਾਊਗਾ।
ਆਸ ਕਰਦੇ ਹਾਂ ਕਿ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਪਸੰਦ ਆਈ ਹੋਊਗੀ, ਵਧੀਆ ਲੱਗੀ ਹੋਊਗੀ। ਅਗਰ ਤੁਹਾਨੂੰ ਵੀਡੀਓ ਪਸੰਦ ਆਈ, ਵੀਡੀਓ ਤੋਂ ਕੁਝ ਸਿੱਖਣ ਨੂੰ ਮਿਲਿਆ, ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੀਡੀਓ ਨੂੰ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰਿਓ ਕਿ ਤੁਹਾਨੂੰ ਸਮਝ ਲੱਗ ਰਿਹਾ ਹੈ ਜਾਂ ਨਹੀਂ ਲੱਗ ਰਿਹਾ, ਜਾਂ ਤੁਹਾਨੂੰ ਵੀਡੀਓ ਕਿਸੇ ਵੀ ਹੋਰ ਟੌਪਿਕ ਤੇ ਚਾਹੀਦੀ ਹੈ ਤਾਂ ਤੁਸੀਂ ਸਾਨੂੰ ਕਮੈਂਟ ਕਰਕੇ ਦੱਸ ਸਕਦੇ ਹੋ। ਅਸੀਂ ਤੁਹਾਡੇ ਲਈ ਹੋਰ ਵੀ ਵੀਡੀਓਜ਼ ਲੈ ਕੇ ਆਵਾਂਗੇ ਤੇ ਹਮੇਸ਼ਾ ਸਾਡੇ ਚੈਨਲ ਦੇ ਨਾਲ ਬਣੇ ਰਹੋ। Thank you for watching Kaur Boutique channel.